ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਵਿਖੇ ਪਿਛਲੇ ਦਿਨੀ ਗਨ ਪੁਆਇੰਟ ਤੇ ਇੱਕ ਫੋਰਚੂਨਰ ਗੱਡੀ ਖੋਹੀ ਗਈ ਸੀ, ਜਿਸ ਦਾ ਕੇਸ ਥਾਣਾ ਜੰਡਿਆਲਾ ਗੁਰੂ ਵਿੱਚ ਦਰਜ ਕੀਤਾ ਗਿਆ ਸੀ। ਗੱਡੀ ਮਾਲਿਕ ਅਰਮਾਨਦੀਪ ਸਿੰਘ ਜ਼ਿਲ੍ਹਾ ਜਲੰਧਰ ਰਹਿਣ ਵਾਲਾ ਹੈ। ਉਸਦੇ ਵੱਲੋਂ ਥਾਣਾ ਜੰਡਿਆਲਾ ਗੁਰੂ ਵਿਖੇ ਇਹ ਖੋਹ ਦਾ ਮਾਮਲਾ ਦਰਜ ਕਰਵਾਇਆ ਗਿਆ, ਜਿਸ ਦੇ ਚਲਦਿਆਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਥਾਣਾ ਜੰਡਿਆਲਾ ਗੁਰੂ ਵਿਖੇ ਐਸਪੀ ਡੀ ਹਰਜਿੰਦਰ ਸਿੰਘ ਗਿੱਲ ਨੇ ਦੱਸਿਆ ਕਿ ਸਾਡੀ ਪੁਲਿਸ ਟੀਮ ਨੇ ਇਹ ਚੋਰ ਦੀ ਗੱਡੀ ਨੂੰ ਬੰਡਾਲੇ ਘੁੰਮਦੀ ਦੇਖਿਆ ਅਤੇ ਇਸ ਨੂੰ ਰਾਉਂਡ ਅਪ ਕੀਤਾ, ਜਿਸ ਦੇ ਵਿੱਚ ਦੋ ਦੋਸ਼ੀ ਜੋ ਕਿ ਗੱਡੀ ਚਲਾ ਰਹੇ ਸਨ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਦੋਸ਼ੀਆਂ ਦੇ ਕੋਲੋਂ ਗਨ ਪੁਆਇੰਟ ਤੇ ਜਿਸ ਪਿਸਤੌਲ ਦਾ ਇਸਤੇਮਾਲ ਕੀਤਾ ਗਿਆ ਸੀ, ਉਹਨਾਂ ਨੇ ਉਸ ਦੇ ਨਾਲ ਹੀ ਪਿੰਡ ਬਾਲਿਆ ਮੰਜਰਪੁਰ ਲਖੋਈ ਸੀ, ਜਿਸ ਤੇ ਪੁਲਿਸ ਪਾਰਟੀ ਜਦੋਂ ਦੋਸ਼ੀਆਂ ਨੂੰ ਨਾਲ ਲੈ ਕੇ ਰਿਕਵਰੀ ਕਰਨ ਉੱਥੇ ਪਹੁੰਚੀ ਤਾਂ ਇੱਕ ਦੋਸ਼ੀ ਪੁਲਿਸ ਨੂੰ ਧੱਕਾ ਮਾਰ ਕੇ ਉੱਥੇ ਲੁਕੋਈ ਹੋਈ 32 ਬੋਰ ਦੀ ਪਿਸਤੌਲ ਦੇ ਨਾਲ ਉਸਨੇ ਪੁਲਿਸ ਤੇ ਹਮਲਾ ਕਰ ਦਿੱਤਾ, ਜਿਸ ਤੇ ਜਵਾਬੀ ਫਾਇਰ ਦੇ ਵਿੱਚ ਪੁਲਿਸ ਨੇ ਜਦੋਂ ਫਾਇਰ ਕੀਤਾ ਤਾਂ ਇੱਕ ਦੋਸ਼ੀ ਲੱਤ ਵਿੱਚ ਗੋਲੀ ਲੱਗੀ ਅਤੇ ਦੂਸਰੇ ਆਰੋਪੀ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਉਹ ਉੱਥੇ ਡਿੱਗ ਗਿਆ, ਜਿਸ ਨਾਲ ਉਹਨੂੰ ਵੀ ਸੱਟ ਲੱਗ ਗਈ। ਪੁਲਿਸ ਨੇ ਦੋਨੋਂ ਦੋਸ਼ੀਆਂ ਨੂੰ ਹਸਪਤਾਲਾਂ ਵਿੱਚ ਦਾਖਲ ਕਰ ਦਿੱਤਾ ਹੈ ਅਤੇ ਉਹਨਾਂ ਦੇ ਕੋਲੋਂ ਲੁੱਟ-ਖੋਹ ਕੀਤੀ ਗੱਡੀ ਅਤੇ ਇੱਕ 32 ਬੋਰ ਦੀ ਪਿਸਟਲ ਬਰਾਮਦ ਕਰਕੇ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਤੇ ਮਾਮਲਾ ਦਰਜ ਕੀਤਾ ਗਿਆ ਹੈ।
ਅੱਜ ਜਿਹੜਾ ਬਾਲੀ ਮੰਝਪੁਰ ਲਾਗੇ ਜਿਹੜਾ ਕੀ ਵਾਰਦਾਤ ਹੋਈ ਹੈ?
ਇਹ ਇਦਾਂ ਜੀ, ਮਿਤੀ 8/3 ਨੂੰ ਜਿਹੜੀ 25 ਨੂੰ ਇਹ ਹਵਾਈ ਅੱਡੇ ਲਾਗੋਂ ਅਮਨ ਫਿਸ਼ ਦੇ ਲਾਗੋਂ ਜਿਹੜੀ ਆ ਰਾਤ ਨੂੰ 10 10:45 ਦੇ ਲੱਗ ਚੱਕੇ ਇਹ ਇੱਕ ਫੋਰਚੂਨਰ ਗੱਡੀ ਜਿਹੜੀ ਹੈਗੀ ਆ PB 11 BDE BE 0032, ਇਹ ਗਨ ਪੁਆਇੰਟ ਦੇ ਉੱਤੇ ਜਿਹੜੀ ਹੈ ਇਹ ਖੋਹ ਹੋ ਗਈ ਸੀਗੀ।
ਹਾਂਜੀ। ਕਿੰਨਾ ਕੁ ਖੋਹੀ ਹੋਈ ਹੈ?
ਇਹ ਜਿਹੜਾ ਸੀਗਾ, ਇਹਦਾ ਜਿਹੜਾ ਮਾਲਕ ਸੀਗਾ ਉਹ ਸੀਗਾ ਅਰਮਾਨਦੀਪ ਸਿੰਘ son of Major Singh, VPO Kotli Gujran ਪੈਂਦੀਆਂ, ਸ਼ਾਹਕੋਟ ਥਾਣੇ ਜਲੰਧਰ ਦੇ ਵਿੱਚ ਜੀ।
ਅੱਛਾ ਜੀ।
ਉਹ ਗੱਡੀ ਜਿਹੜੀ ਗਨ ਪੁਆਇੰਟ ਤੇ ਇਹਨਾਂ ਕੋਲ ਖੋਹ ਕੇ ਲੈ ਗਏ ਸੀਗੇ ਤੇ ਉਦੋਂ ਬਾਅਦ 9 ਤਰੀਕ ਨੂੰ ਜਿਹੜਾ ਹੈਗਾ ਇਹ ਮੁਕੱਦਮਾ ਦਰਜ ਕੀਤਾ ਗਿਆ।
ਇਹ ਕਿਹੜੇ ਥਾਣੇ 'ਚ ਕੀਤਾ ਜੀ ਮੁਕੱਦਮਾ?
ਇੱਥੇ ਜੰਡਿਆਲੇ ਥਾਣੇ।
ਅੱਛਾ ਜੀ।
ਜੰਡਿਆਲੇ ਥਾਣੇ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦਮੇ ਤੋਂ ਬਾਅਦ ਜਿਹੜੀ ਤਫਤੀਸ਼ ਜਦੋਂ ਅਮਲ 'ਚ ਅੱਗੇ ਲਿਆਂਦੀ, ਉਹ ਤਫਤੀਸ਼ ਦੇ ਦੌਰਾਨ ਇਹ ਡੀਐਸਪੀ ਜੰਡਿਆਲਾ ਤੇ ਐਸਐਚਓ ਜੰਡਿਆਲਾ ਨੇ ਜਿਹੜਾ ਹੈਗਾ ਇਹ ਅੱਜ ਜਿਹੜੇ ਆ ਇਹ ਦੋ ਬੰਦੇ ਇਸੇ ਗੱਡੀ ਦੇ ਵਿੱਚ ਜਦੋਂ ਦੇਖੇ ਗਏ ਇਸ ਇਲਾਕੇ ਦੇ ਵਿੱਚ ਤੇ ਇਹਨਾਂ ਨੂੰ ਰਾਉਂਡ ਅਪ ਕੀਤਾ। ਰਾਉਂਡ ਅਪ ਕਰਨ ਤੋਂ ਬਾਅਦ ਇਹਨਾਂ ਨੂੰ ਫੜ ਲਿਆ ਗਿਆ ਸਣੇ ਗੱਡੀ। ਫੜਨ ਤੋਂ ਬਾਅਦ ਜਿਹੜੇ ਦੋ ਦੋਸ਼ੀ ਹੈਗੇ ਆ ਇਹਨਾਂ ਦੇ ਵਿੱਚ ਇਹ ਜਿਹੜੇ ਸਮੇਤ ਗੱਡੀ ਫੜੇ ਗਏ ਆ, ਉਹ 'ਚ ਹੈਗਾ ਹਰਮਨਦੀਪ ਸਿੰਘ ਸਨ of Angrez Singh, ਵਾਸੀ ਗੁਰੂ ਰਾਮਦਾਸ ਐਵਨਿਊ, ਨਿਊ ਫਤਿਹ ਚੱਕ, ਇਹ ਤਰਨਤਾਰਨ ਦਾ ਰਹਿਣ ਵਾਲਾ ਜੀ ਇਹ।
ਇਹ ਕਾਬੂ ਕਿੱਥੋਂ ਕੀਤੇ ਜੀ?
ਦੂਜਾ ਬੰਦਾ ਹੈਗਾ ਜੀ ਗੁਰਜੀਤ ਸਿੰਘ ਉਰਫ ਆਂਡਾ, ਪੁੱਤਰ ਸੰਤੋਖ ਸਿੰਘ, ਵਾਸੀ ਇਕਬਾਲ ਐਵਨਿਊ ਤਰਨਤਾਰਨ ਦਾ ਜੀ। ਕਿੱਥੋਂ ਕਾਬੂ ਕੀਤੇ ਹੈ?
ਬੰਡਾਲਾ ਨਾਕਾ।
ਬੰਡਾਲੇ ਨਾਕੇ ਤੋਂ ਇਹ ਗ੍ਰਿਫਤਾਰ ਕੀਤੇ ਆ ਜੀ। ਤੇ ਉਸ ਤੋਂ ਬਾਅਦ ਇਹਨਾਂ ਨੂੰ ਜਦੋਂ ਫਰਦਰ ਪੁੱਛਗਿੱਛ ਕੀਤੀ ਗਈ, ਫਰਦਰ ਪੁੱਛਗਿੱਛ ਦੇ ਵਿੱਚ ਇਹਨਾਂ ਨੇ ਦੱਸਿਆ ਵੀ ਜਿਹੜਾ ਅਸੀਂ ਇਸ ਵਾਰਦਾਤ ਨੂੰ ਜਦੋਂ ਅਸੀਂ ਗੱਡੀ ਖੋਹੀ ਆ, ਇਸ ਵਾਰਦਾਤ ਦੇ ਵਿੱਚ ਜਿਹੜਾ ਅਸੀਂ ਪਿਸਤਲ ਸੀਗਾ 32 ਬੋਰ, ਉਹ ਅਸੀਂ ਉੱਥੇ ਜਿੱਥੇ ਮਰਿਆਲਾ ਮੁੰਜ ਦੇ ਵਿੱਚ ਜਿਹੜਾ ਅਸੀਂ ਲਕੋਚ ਪਾ ਕੇ ਰੱਖਿਆ ਹੋਇਆ। ਵਾਰਦਾਤ ਕਰਨ ਤੋਂ ਬਾਅਦ ਇਹ ਉੱਧਰ ਚਲੇ ਗਏ ਸੀ, ਉੱਥੇ ਇਹਨਾਂ ਲੁਕਾ ਛੁਪਾ ਕੇ ਰੱਖਿਆ ਸੀਗਾ, ਜਿੱਥੋਂ ਅੱਜ ਟੀਮ ਜਿਹੜੀ ਹੈਗੀ ਆ ਉਹਨੂੰ ਬਰਾਮਦ ਕਰਨ ਵਾਸਤੇ ਗਈ ਸੀ। ਜਦੋਂ ਬਰਾਮਦਗੀ ਕਰਾਉਣ ਲੱਗੇ ਤੇ ਇਸ ਹਰਮਨਦੀਪ ਸਿੰਘ ਨੇ ਆਪਣੇ ਪੁਲਿਸ ਪਾਰਟੀ ਨੂੰ ਧੱਕਾ ਮਾਰ ਕੇ, ਹੱਥ ਖੜੀ ਛੁਡਾ ਕੇ ਤੇ ਉਹਦੇ ਕੋਲੋਂ ਪਿਸਤਲ ਜਿਹੜਾ ਉੱਥੋਂ ਚੱਕ ਕੇ ਇੱਕ ਫਾਇਰ ਕੀਤਾ, ਜਿਹੜਾ ਸਾਡਾ ਮੁਲਾਜ਼ਮ ਜਿਹੜਾ ਹੈਗਾ ਉਹ ਬਚ ਗਿਆ। ਤੇ ਆਪਣੀ ਸੇਫਟੀ ਵਾਸਤੇ ਜਦੋਂ ਇਹਦੇ ਫਾਇਰ ਕੀਤਾ ਤੇ ਇਹਦਾ ਫਾਇਰ ਜਿਹੜਾ ਇੱਕ ਸੱਜੀ ਲੱਤ ਦੇ ਵਿੱਚ ਵੱਜਾ ਹੈਗਾ ਤੇ ਇਹ ਜ਼ਖਮੀ ਹੈ। ਤੇ ਦੂਜਾ ਬੰਦਾ ਵੀ ਜਿਹੜਾ ਭੱਜਣ ਦੀ ਕੋਸ਼ਿਸ਼ ਕੀਤੀ, ਉਹ ਜਿਹੜਾ ਉੱਥੋਂ ਡਿੱਗ ਪਿਆ ਹੈਗਾ, ਉਹਦੇ ਗੋਡੇ ਤੇ ਸੱਟ ਹੈਗੀ ਆ। ਤੇ ਇਹ ਦੋਨੋਂ ਬੰਦੇ ਜਿਹੜੇ ਇਸ ਟਾਈਮ ਹਸਪੀਟਲ ਦੇ ਵਿੱਚ ਦਾਖਲ ਹੈਗੇ ਆ ਔਰ ਇਹਨਾਂ ਦਾ ਉੱਥੇ ਇਲਾਜ ਚੱਲ ਰਿਹਾ।
ਬੈਕਗ੍ਰਾਉਂਡ ਕੀ ਹੈ ਇਹਨਾਂ ਦੀ?
ਬੈਕਗਰਾਉਂਡ ਇਹਨਾਂ ਦੇ ਅਸੀਂ ਹੁਣ ਤਰਨਤਾਰਨ ਦੇ ਰਹਿਣ ਵਾਲੇ ਆ ਦੋਨੋਂ ਜਾਣੇ। ਇਹਨਾਂ ਦੀ ਬੈਕਗਰਾਉਂਡ ਅਸੀਂ ਖੰਗਾਲ ਰਹੇ ਹਾਂ ਵੀ ਇਹਨਾਂ ਦਾ ਪਿਛੋਕੜ ਕੀ ਆ। ਕ੍ਰਿਮੀਨਲ ਹੀ ਆ, ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਨੇ, ਪਰ ਰਿਕਾਰਡ ਅਸੀਂ ਉੱਥੋਂ ਲੈ ਰਹੇ ਹਾਂ ਜੀ। ਤੁਹਾਨੂੰ ਦੱਸਿਆ ਵੀ ਪਿਸਤਲ ਜਿਹੜਾ ਇਹਨਾਂ ਨੇ ਵਰਤਿਆ ਸੀ ਗਨ ਖੋਹਣ ਵਾਸਤੇ ਗੱਡੀ, ਉਸੇ ਨੂੰ ਬਰਾਮਦ ਕਰਾਉਣ ਵਾਸਤੇ ਇਹ ਜਾ ਗਏ ਸੀਗੇ ਤੇ ਪੁਲਿਸ ਪਾਰਟੀ ਤੇ ਇਹਨਾਂ ਨੇ ਉਸੇ ਨਾਲ ਹੀ ਫਾਇਰ ਕੀਤਾ, ਜਿਹੜਾ ਪੁਲਿਸ ਪਾਰਟੀ ਨੇ ਆਪਣੇ ਬਚਾਅ ਲਈ ਫਾਇਰ ਕੀਤਾ, ਜਿਹੜੀ ਇਹਦੀ ਲੱਤ ਤੇ ਵੱਜਿਆ ਹੈਗਾ। ਬਾਕੀ ਇਹ ਇਲਾਜ ਦੇ ਜੇਰੇ ਇਲਾਜ ਨੇ ਤੇ ਇਹਨਾਂ ਦਾ ਸਫੀਸ਼ੀਐਂਟ ਪੁਲਿਸ ਰਿਮਾਂਡ ਲੈ ਕੇ ਵੀ ਇਹਨਾਂ ਨੇ ਹੋਰ ਕਿਹੜੀਆਂ ਵਾਰਦਾਤਾਂ ਕੀਤੀਆਂ ਨੇ ਤੇ ਪਲੱਸ ਹੋਰ ਅਸਲਾ ਇਹਨਾਂ ਕੋਲ ਹੈਗਾ ਤੇ ਕਿੱਥੇ ਲੁਕਾ ਛੁਪਾ ਕੇ ਰੱਖਿਆ, ਉਹਦੇ ਬਾਰੇ ਜਿਹੜਾ ਤਫਤੀਸ਼ ਕੀਤੀ ਜਾ ਰਹੀ ਆ।
ਜਿਹੜੀ ਸਰ ਗੱਡੀ ਜਿੱਦਣ ਖੋਈ, ਉਧਰ ਕੋਈ ਗੱਡੀ ਇਕੱਲੀ ਖੋਈ ਗਈ, ਪੈਸਾ ਵੀ ਕੋਈ ਖੋਇਆ ਗਿਆ ਨਾ ਕੋਈ ਹੋਰ ਜਿਹਨਾਂ ਗੱਡੀ ਖੋਈ ਇਹਨਾਂ ਨੇ?
ਨਹੀਂ, ਇਹ ਗੱਡੀ ਖੋਹ ਕੇ ਤੇ ਆਪਣਾ ਇੱਕ ਮੋਟਰਸਾਈਕਲ ਜਿਹਤੇ ਆਏ ਸੀ, ਉਹ ਮੋਟਰਸਾਈਕਲ ਉੱਥੇ ਛੱਡ ਗਏ ਸੀਗੇ ਤੇ ਮੋਟਰਸਾਈਕਲ ਛੱਡ ਕੇ ਗੱਡੀ ਖੋਹ ਕੇ ਇਹ ਲੈ ਗਏ ਸੀ।
ਅੱਛਾ। ਕੀ ਕਾਰਵਾਈ ਕਰ ਰਹੇ ਤੁਸੀਂ ਹੁਣ ਜੀ ਇਹਨਾਂ ਦੇ ਖਿਲਾਫ?
ਨਹੀਂ, ਇਹਨਾਂ ਖਿਲਾਫ ਜਿਹੜੀ ਪਹਿਲਾਂ ਪਰਚਾ ਦਰਜ ਆ, ਉਹਦੇ 'ਚ ਇਹਨਾਂ ਦੀ ਗ੍ਰਿਫਤਾਰੀ ਪਈ ਆ। ਉਹ ਤੋਂ ਬਾਅਦ ਜਿਹੜਾ ਹੈਗਾ, ਜਿਹੜੀ ਪੁਲਿਸ ਪਾਰਟੀ ਤੇ ਇਹਨਾਂ ਫਾਇਰਿੰਗ ਕੀਤੀ ਆ, ਇਹਦੇ ਵਿੱਚ ਜੋ ਬਣਦੀ ਕਾਰਵਾਈ ਉਹ ਅਮਲ 'ਚ ਲਿਆ ਰਹੇ ਹਾਂ।
ਸਰ, ਮਹਿਤੇ ਪਿੱਛੇ ਕੱਲ ਵੀ ਇੱਕ ਕਤਲ ਹੋਇਆ ਜੀ, ਉਹਦੇ ਬਾਰੇ ਵੀ ਕਾਫੀ, ਉਸ ਤੋਂ ਪਹਿਲਾਂ ਇੱਕ ਸਟੇਡੀਅਮ ਵਿੱਚ ਕਤਲ ਹੋਇਆ, ਕਾਫੀ ਜਿਹੜੇ ਇਹੋ ਜਿਹੀ ਵਾਰਦਾਤਾਂ ਬੜੀਆਂ ਹੋ ਰਹੀਆਂ ਜੀ ਇਲਾਕੇ 'ਚ।
ਦੇਖੋ ਇੱਦਾਂ ਜੀ, ਇਹ ਕ੍ਰਿਮੀਨਲ ਜਿਹੜੇ ਵਾਰਦਾਤ ਹੁੰਦੀਆਂ ਨੇ, ਉਹਦੇ ਵਿੱਚ ਪੁਲਿਸ ਦਾ ਫਰਜ਼ ਬਣਦਾ ਵੀ ਇਹ ਜੇ ਕੋਈ ਵਾਰਦਾਤ ਹੋ ਗਈ ਹੈ ਤਾਂ ਉਹਨੂੰ ਟਰੇਸ ਕਰੀਏ। ਜਿੱਦਾਂ ਅਸੀਂ ਤੁਹਾਨੂੰ ਹੁਣ ਆਹ ਵਾਰਦਾਤ ਦੱਸ ਰਹੇ ਹਾਂ, ਜਿਹੜੀ ਚੀਜ਼ ਅਸੀਂ ਬੰਦੇ ਫੜੇ ਹੈਗੇ ਆ, ਇਹਦੇ 'ਚ ਵੀ ਜੇ ਵਾਰਦਾਤ ਹੁੰਦੀ ਹੈਗੀ ਹੈ ਤਾਂ ਪੁਲਿਸ ਦਾ ਇੱਕ ਫਰਜ਼ ਬਣਦਾ ਵੀ ਉਹਨੂੰ ਟਰੇਸ ਕੀਤਾ ਜਾਵੇ। ਉਹ ਵੀ ਜਿਹੜੇ ਦੋ ਮਰਡਰ ਹੈਗੇ ਆ, ਉਹ ਅਸੀਂ ਜਲਦੀ ਟਰੇਸ ਕਰ ਲਾਂਗੇ।
ਸਾਰੇ ਜੀ ਮੁੱਢਲੀ ਤਫਤੀਸ਼ ਕੀ ਸਾਹਮਣੇ ਆਇਆ ਸਾਰਾ ਕੁਝ ਜੀ ਇਹਦੇ ਵਿੱਚ?